ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ। ਪੰਜਾਬ ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਹਰ ਪਰਿਵਾਰ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮਿਲੇਗਾ। ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਤੇ ਪੇਪਰਲੈਸ ਹੋਵੇਗਾ। ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ-ਨਾਲ ਨਿੱਜੀ ਹਸਪਤਾਲਾਂ ਵਿੱਚ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ। ਇਸ ਸਕੀਮ ਦਾ ਲਾਭ ਸਰਕਾਰੀ ਕਰਮਚਾਰੀ, ਪੈਨਸ਼ਨਰ ਅਤੇ ਸੂਬੇ ਦੇ ਅਸਲ ਵਸਨੀਕਾਂ ਨੂੰ ਮਿਲੇਗਾ।
ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ, ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ 'ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ ਕਪੂਰਥਲਾ ਦੇ ਠੇਕੇਦਾਰ ਰਮਨ ਕੁਮਾਰ ਵੱਲੋਂ ਸੁਲਤਾਨਪੁਰ ਦੇ ਪਿੰਡ ਜਾਰਜਪੁਰ ਏਰੀਆ ਦੇ ਵਿੱਚ ਐਕਸਾਈਜ਼ ਟੀਮ ਨੂੰ ਨਾਲ ਲੈ ਕੇ ਇੱਕ ਅ, ਭਰੋਸੇਮੰਦ ਸੂਤਰਾਂ ਤੋਂ ਉਹਨਾਂ ਨੂੰ ਖਬਰ ਮਿਲੀ ਸੀ ਕਿ ਅ, ਇਹ ਜਾਰਜਪੁਰ ਦੇ ਪਿੰਡ ਦੇ ਵਿੱਚ ਅ, ਲਾਹਣ ਜਿਹੜੀ ਆ ਉਹ ਅ, ਬਣਾਈ ਜਾ ਰਹੀ ਆ ਤੇ ਜਿਹਦੇ ਨਾਲ ਬਹੁਤ ਭਾਰੀ ਜਿਹੜਾ ਵਾ ਠੇਕੇਦਾਰਾਂ ਨੂੰ ਨੁਕਸਾਨ ਹੋ ਰਿਹਾ ਸੀਗਾ ਤੇ ਇਸੇ ਸੰਬੰਧ ਵਿੱਚ ਕੱਲ ਛਾਪੇਮਾਰੀ ਕੀਤੀ ਗਈ, ਜਿਹਦੇ ਵਿੱਚ ਕਾਫੀ ਮਾਤਰਾ ਦੇ ਵਿੱਚ ਉਸ ਪਿੰਡ ਦੇ ਵਿੱਚੋਂ ਲਾਹਣ ਜਿਹੜੀ ਆ ਉਹ ਬਰਾਮਦ ਹੋਈ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਕਪੂਰਥਲਾ ਤੋਂ ਠੇਕੇਦਾਰ ਰਮਨ ਕੁਮਾਰ ਨੇ, ਜਿਹੜੇ ਕਿ ਅ, ਉਹਨਾਂ ਨੂੰ ਪੁੱਛਾਂਗੇ ਕਿ ਕਿੰਨੀ ਕੁ ਜਿਹੜੀ ਲਾਹਣ ਬਰਾਮਦ ਜਿਹੜੀ ਆ ਉਹ ਹੋਈ ਹੈ ਤੇ ਕਿੰਨਾ ਕੁ ਨੁਕਸਾਨ ਜਿਹੜਾ ਵਾ ਇਹਨਾਂ ਨੂੰ ਉਹ ਹੋ ਰਿਹਾ ਹੈ। ਗੱਲਬਾਤ ਕਰਾਂਗੇ। ਅ, ਰਮਨ ਜੀ, ਕੀ ਕਹਿਣਾ ਚਾਹੋਗੇ, ਕੱਲ ਐਕਸਾਈਜ਼ ਡਿਪਾਰਟਮੈਂਟ ਨੂੰ ਨਾਲ ਲੈ ਕੇ ਪੁਲਿਸ ਟੀਮਾਂ ਵੀ ਤੇ ਅ, ਤੁਹਾਡੇ ਵੱਲੋਂ ਅ, ਸੁਲਤਾਨਪੁਰ ਦਾ ਕਿਹੜਾ ਪਿੰਡ ਸੀਗਾ ਜਿੱਥੇ ਛਾਪੇਮਾਰੀ ਕੀਤੀ ਗਈ ਤੇ ਕਾਫੀ ਭਾਰੀ ਮਾਤਰਾ ਦੇ ਵਿੱਚ ਲਾਹਣ ਜਿਹੜੀ ਆ ਉਹ ਬਰਾਮਦ ਹੋਈ?
ਇਹ Sultanpur Lodhi ਦਾ ਪਿੰਡ ਜਾਰਜਪੁਰ ਆ ਜੀ, ਜਿੱਥੋਂ ਬੜੀ ਭਾਰੀ ਮਾਤਰਾ ਦੇ ਵਿੱਚ ਦੇਸੀ ਨਜਾਇਜ਼ ਲਾਹਣ ਬਰਾਮਦ ਕੀਤੀ ਗਈ, ਜਿਹੜੀ ਕਿ ਬੜੇ ਗੰਦੇ ਤਰੀਕੇ ਨਾਲ ਡਰੰਮਾਂ 'ਚ ਪਾ ਕੇ ਤੇ ਉਹਨਾਂ ਨੂੰ ਕੱਢਿਆ ਜਾਣਾ ਸੀ।
ਤੇ ਚਲੋ ਸਾਨੂੰ ਉਹਦੀ ਕੋਈ ਇਨਫੋਰਮੇਸ਼ਨ ਸਾਡੇ ਕੋਲ ਆਈ, ਅਸੀਂ ਆਪਣੇ ਐਕਸਾਈਜ਼ ਡਿਪਾਰਟਮੈਂਟ ਨਾਲ, ਈਟੀਓ ਸਾਹਿਬ ਨਾਲ, ਇੰਸਪੈਕਟਰ ਸਾਹਿਬ ਨਾਲ ਸਾਂਝੀ ਕੀਤੀ ਤੇ ਉਹਨਾਂ ਨੇ ਸਾਨੂੰ ਆਪਣੀਆਂ ਟੀਮਾਂ ਦੇ ਕੇ, ਇੰਸਪੈਕਟਰ ਸਾਹਿਬ ਦੇ ਕੇ, ਪਲੱਸ ਆਪਣੇ ਮੁਲਾਜ਼ਮ ਦੇ ਕੇ ਔਰ ਥਾਣਾ Sultanpur Lodhi ਤੋਂ ਮੁਲਾਜ਼ਮ ਲੈ ਕੇ ਅਸੀਂ ਜਦੋਂ ਪਿੰਡ ਜਾਰਜਪੁਰ ਦੇ ਵਿੱਚ ਸਾਡੇ ਮੁੰਡੇ ਸਰਕਲ ਇੰਚਾਰਜ ਨੇ ਤੇ ਇੰਸਪੈਕਟਰ ਸਾਹਿਬ ਹੋਰਾਂ ਨੇ ਜਦੋਂ ਰੇਡ ਕੀਤੀ, ਔਰ ਸਾਡੇ ਕੋਲ ਕਰੀਬ ਕੋਈ ਅੱਠ ਨੌ ਘਰਾਂ ਦੀ ਇਨਫੋਰਮੇਸ਼ਨ ਸੀ, ਜਿਹੜੀਆਂ ਕਿ ਦੋ ਗਲੀਆਂ 'ਚ ਚਾਰ ਚਾਰ ਇਹ ਘਰ ਸੀ। ਤੇ ਜਦੋਂ ਉੱਥੇ ਉਹਨਾਂ ਘਰਾਂ 'ਚ ਵੜੇ, ਇੱਕੋ ਟਾਈਮ ਸਾਡੀ ਟੀਮ ਵੜੀ ਤੇ ਜਦੋਂ ਵੜੇ ਉੱਥੇ ਉੱਥੇ ਜਾ ਕੇ ਨਾਲ ਦੀ ਨਾਲ ਉਹਨਾਂ ਦੇ ਬਾਥਰੂਮਾਂ ਦੇ ਵਿੱਚ, ਕਿਚਨ ਦੇ ਵਿੱਚ ਦੋ ਦੋ ਸੌ ਲੀਟਰ ਵਾਲੇ ਡਰਮ ਬੜੇ ਗੰਦੇ ਤਰੀਕੇ ਨਾਲ ਉਹ ਦਾਰੂ ਪਾਈ ਪਈ ਸੀ, ਗੁੜ ਪਾਇਆ ਪਿਆ ਸੀ ਔਰ ਜਿਹੜੀ ਕਿ ਬਸ ਉਹ ਕੱਢਣ ਦੇ ਦਾਰ ਤੇ ਸੀ। ਹੋ ਸਕਦਾ ਉਹ ਸ਼ਾਮ ਨੂੰ ਇਹਨੂੰ ਭੱਠੀ ਨਾਲ ਕੱਢ ਦਿੰਦੇ। ਔਰ ਉੱਥੋਂ ਕੱਲੀ ਲਾਹਣ ਹੀ ਨਹੀਂ ਜੀ, ਉਹਦੇ ਨਾਲ ਜੋ ਅ, ਕੱਢੀ ਜਾਂਦੀ ਸ਼ਰਾਬ, ਜਿਹਦੇ ਨਾਲ ਪੂਰੀ ਭੱਠੀ ਬਰਾਮਦ ਹੋਈ, ਜਿਹਦੇ 'ਚ ਦੋਰੀ ਹੁੰਦੀ ਆ, ਸ਼ਕਲਾ ਹੁੰਦਾ ਵਾ, ਵੀ ਉਹ ਸਭ ਕੁਝ ਕੱਢਣ ਵਾਲਾ ਨਾਲ ਸਮਾਨ ਬਰਾਮਦ ਹੋਇਆ। ਜਿਹੜੇ ਬਾਕੀ ਚਾਰ ਘਰ ਸੀ ਉਹ ਤਾਲੇ ਮਾਰ ਕੇ ਭੱਜ ਗਏ। ਔਰ ਬਾਅਦ ਚੋਂ ਫਿਰ ਅਸੀਂ ਆਪਣੇ ਮਾਨਯੋਗ ਐਸਐਸਪੀ ਸਾਹਿਬ ਜਿਹੜੇ ਸਾਡੇ ਗੌਰਵ ਧੁਰਾ ਜੀ, ਤੇ ਉਹਨਾਂ ਦੇ ਨਾਲ ਅਸੀਂ ਗੱਲ ਕੀਤੀ। ਉਹਨਾਂ ਨੇ ਫਿਰ ਆਪਣਾ ਡੀਐਸਪੀ ਸੁਲਤਾਨਪੁਰ ਹਰਗੁਰਦੇਵ ਸਿੰਘ ਜੀ ਨੂੰ ਔਰ ਸੁਲਤਾਨਪੁਰ ਐਸਐਚਓ ਸੋਨਮਦੀਪ ਜੀ ਨੂੰ ਅਹ, ਕਿਹਾ ਕਿ ਵੀ ਜਿਸ ਤਰੀਕੇ ਵੀ ਇਹ ਇਹ ਤਾਲੇ ਖੁਲਵਾਏ ਜਾਣ। ਫਿਰ ਉੱਥੋਂ ਦੇ ਮੋਹਤਬਰ ਬੰਦੇ ਨਾਲ ਲੈ ਕੇ ਜਦੋਂ ਤਾਲੇ ਖੁਲਵਾਏ ਗਏ ਤੇ ਉਹ ਘਰਾਂ ਦੇ ਵਿੱਚੋਂ ਅੰਦਰੋਂ ਪੂਰੀ ਕੋਈ ਪੰਜ ਸੱਤ ਡਰਮ ਚਾਰਾਂ ਘਰਾਂ ਚੋਂ ਮਿਲੇ ਆ ਦੋ ਦੋ ਸੌ ਲੀਟਰ ਵਾਲੇ, ਪਲੱਸ ਉੱਥੇ ਵੀਹ ਵੀਹ ਲੀਟਰ ਦੀਆਂ ਕੈਨੀਆਂ ਜਿਹੜੀਆਂ ਕਿ ਦਾਰੂ ਬਿਲਕੁਲ ਤਿਆਰ ਕੱਢੀ ਹੋਈ ਸੀ, ਪੈਪਸੀਆਂ ਮਿਲੀਆਂ ਵਿੱਚੋਂ ਦੋ ਦੋ ਲੀਟਰ ਵਾਲੀਆਂ, ਔਰ ਬੜੇ ਗੰਦੇ ਤਰੀਕੇ ਨਾਲ ਉਹ ਡਰਮਾਂ 'ਚ ਸ਼ਰਾਬ ਪਾਈ ਹੋਈ ਸੀ ਔਰ ਕੋਈ ਡਰਮਾਂ ਨੂੰ, ਭਾਂਡੇ ਨੂੰ ਕਵਰ ਨਹੀਂ ਕੀਤਾ ਹੋਇਆ ਸੀ ਔਰ ਉਹਨਾਂ ਵਿੱਚ ਕੀੜੇ ਮੱਛਰ ਏਦਾਂ ਹੀ ਤੁਰੇ ਫਿਰਦੇ ਸੀ।
ਇੱਕ ਇਹ ਇਹ ਇੱਕ, ਇਹ ਕਿਹੜੇ ਪਿੰਡਾਂ ਨੂੰ ਸਪਲਾਈ ਦਿੰਦੇ ਸੀਗੇ? ਕਿ ਲਾਗੇ ਛਾਗੇ ਪਿੰਡ ਸੀਗੇ ਕੋਈ ਜਿਹਨਾਂ ਦਾ ਸਪਲਾਈ ਦਿੰਦੇ ਸੀ ਇਹ?
ਬਿਲਕੁਲ ਜੀ, ਜਦ ਕਿ ਜਾਰਜਪੁਰ ਵਿੱਚ ਇਹ ਬੰਦੇ ਕਦੀ ਸ਼ੋਅ ਹੀ ਨਹੀਂ ਹੁੰਦੇ ਸੀ। ਸਾਡਾ ਕਦੀ ਚਾਰ ਸਾਲ ਤੋਂ ਸੁਲਤਾਨਪੁਰ ਮੈਂ ਚਲਾ ਰਿਹਾ, ਪੰਜ ਸਾਲ ਤੋਂ, ਕਦੀ ਇਹ ਸ਼ੋਅ ਹੀ ਨਹੀਂ ਹੋਇਆ ਸੀ ਕਿ ਜਾਰਜਪੁਰ ਪਿੰਡ ਵਿੱਚ ਵੀ ਇੱਦਾਂ ਦੇ ਬੰਦੇ ਹੈਗੇ ਨੇ ਜਿਹੜੇ ਕੰਮ ਕਰਦੇ ਹੋਣਗੇ। ਬਟ ਜਦੋਂ ਕੱਲ ਪਤਾ ਲੱਗਾ ਤੇ ਇਹ ਪੂਰੇ ਸੁਲਤਾਨਪੁਰ ਵਿੱਚ, ਅੱਧੇ ਕਪੂਰਥਲੇ ਵਿੱਚ, ਲੋਹੀਆਂ ਸ਼ਾਹਕੋਟ ਤੱਕ ਇਹ ਬੰਦੇ ਮਾਰ ਕਰ ਰਹੇ ਸੀ। ਲੈ ਵੀ ਆਪਣੇ ਇਹਨਾਂ ਨੇ ਵਹੀਕਲ ਰੱਖੇ ਹੋਏ ਨੇ ਤਿਆਰ ਕਰਕੇ ਔਰ ਬੜੀ ਜਲਦੀ ਸਪੀਡ 'ਚ ਤਿਆਰ ਕਰਦੇ ਨੇ, ਜਦ ਕਿ ਸੱਤ ਸੱਤ ਅੱਠ ਅੱਠ ਦਿਨ ਤੋਂ ਜੇ ਚੰਗੀ ਦਾਰੂ ਬਣਾਉਣੀ ਹੁੰਦੀ ਹੈ, ਇਹ ਕੁਝ ਕੈਮੀਕਲ ਯੂਜ਼ ਕਰਦੇ ਨੇ, ਦੂਸਰੇ ਤੀਸਰੇ ਦਿਨ ਹੀ ਇਹ ਦਾਰੂ ਕੱਢ ਕੇ ਤੇ ਪਿੰਡਾਂ 'ਚ ਹਰ ਜਗ੍ਹਾ ਤੇ ਜਿੱਥੇ ਵੀ ਠੇਕੇ ਨੇ ਜਾਂ ਜਿੱਥੇ ਵੀ ਆਬਾਦੀ ਹੈ, ਉਹਦੇ ਲਾਗੇ ਛਾਗੇ ਇਹ ਵੇਚ ਆਉਂਦੇ ਨੇ ਤੇ ਸਾਡੀਆਂ ਸੇਲਾਂ ਜੋ ਹੈ ਉਹ ਇੰਨੀਆਂ ਕੁ ਲੋਸ ਵਿੱਚ ਹੈ, ਸਾਡਾ ਜੋ ਰੈਵਨਿਊ ਹੈ ਇੰਨਾ ਲੋਸ 'ਚ ਜਾ ਰਿਹਾ ਹੈ ਤੇ ਅਸੀਂ ਤਾਂ ਕਿਸ਼ਤ ਟਾਈਮ ਤੇ ਹਰ ਮਹੀਨੇ ਔਖੇ ਹੋ ਰਹੇ ਹਾਂ ਕਿ ਕਦੀ ਆਪਣੇ ਕਿਸੇ ਸੱਜਣ ਤੋਂ, ਕਦੀ ਆਪਣੇ ਘਰੋਂ ਕੱਢ ਕੱਢ ਕੇ ਪੈਸੇ ਆਪਣੇ ਕਿਸ਼ਤਾਂ ਤਾਰ ਰਹੇ ਹਾਂ। ਤੇ ਪਲੀਜ਼ ਜਿਹੜੀ ਇਹ ਗੰਦੀ ਦਾਰੂ ਹੈ, ਅਸੀਂ ਤੇ ਇਹੀ ਕਹਾਂਗੇ ਕਿ ਲਵੀ ਇਹ ਗੰਦੀ ਦਾਰੂ ਤੋਂ ਜਿੰਨਾ ਬਚ ਸਕਦੇ ਆ ਜਨਤਾ ਬਚੇ, ਇਹ ਨੁਕਸਾਨਦੇਹ ਆ, ਕੋਈ ਫਾਇਦੇ ਦੀ ਨਹੀਂ ਹੈਗੀ। ਔਰ ਕੱਲ੍ਹ ਨੂੰ ਫਿਰ ਸਾਨੂੰ ਤਰਨਤਾਰਨ ਜਾਂ ਮਜੀਠਾ ਕਾਂਡ ਦੇਖਣ ਨੂੰ ਨਾ ਮਿਲੇ, ਉਹਦੇ ਕਰਕੇ ਸਾਡੇ ਪ੍ਰਸ਼ਾਸਨ ਨੂੰ, ਸਾਡੇ ਐਕਸਾਈਜ਼ ਮਹਿਕਮੇ ਨੂੰ, ਸਾਡੀ ਸਰਕਾਰ ਨੂੰ ਇਹਨਾਂ ਤੇ ਹੋਰ ਕਾਨੂੰਨ ਸਖਤ ਕਰਨਾ ਚਾਹੀਦਾ ਹੈ, ਤਾਂ ਜੋ ਸਾਡਾ ਜਿਹੜਾ ਸਰਕਾਰ ਦਾ ਰੈਵਨਿਊ ਹੈ ਉਹ ਵੀ ਸੇਫ ਰਵੇ ਔਰ ਲੋਕਾਂ ਦੀ ਜਾਨ ਮਾਲ ਦੀ ਉਹ ਵੀ ਸੁਰੱਖਿਆ ਕੀਤੀ ਜਾਵੇ।
ਇਹ ਜਿਹੜੀ ਲਾਹਣ ਫੜੀ ਗਈ ਹੈ, ਇਹ ਕਿੰਨੀ ਕੁ ਸੀ ਅ, ਬਰਾਮਦ ਕੀਤੀ ਗਈ ਹੈ ਟੋਟਲ?
ਇਹ ਦੇਖੋ ਜੀ, ਮੇਰੇ ਹਿਸਾਬ ਨਾਲ ਕੋਈ ਦੋ ਹਜ਼ਾਰ ਲੀਟਰ ਤੋਂ ਉੱਪਰ ਉੱਪਰ ਇਹ ਹੋਏਗੀ ਔਰ ਜਿਹੜੀ ਤਿਆਰ ਕੀਤੀ ਹੋਈ ਸੀ ਜ਼ਿਆਦਾ ਨਹੀਂ, ਡੇਢ ਦੋ ਸੌ ਲੀਟਰ ਉਹ ਵੀ ਹੋਏਗੀ।
ਇਹ ਸੀਗੇ ਸਾਡੇ ਨਾਲ ਅ, ਠੇਕੇਦਾਰ ਰਮਨ ਕੁਮਾਰ, ਜਿਨ੍ਹਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਲੀਟਰ ਤੋਂ ਇਲਾਵਾ ਡੇਢ ਸੌ ਤੋਂ ਅ, ਲੀਟਰ ਜਿਹੜੀ ਆ ਉਹ ਤਿਆਰ ਜਿਹੜੀ ਆ ਉਹ ਕੀਤੀ ਹੋਈ ਸੀਗੀ। ਤੇ ਅ, ਇਹਨਾਂ ਨੇ ਮੈਸੇਜ ਵੀ ਇੱਕ ਦਿੱਤਾ ਹੈ ਕਿ ਜੇ ਸ਼ਰਾਬ ਪੀਣ ਦੇ ਲੋਕ ਸ਼ੌਕੀਨ ਨੇ ਤੇ ਉਹ ਸ਼ਰਾਬ ਵਧੀਆ ਪੀਣ, ਬ੍ਰਾਂਡ ਵਧੀਆ ਲੈਣ, ਇਹ ਨਹੀਂ ਕਿ ਅ, ਜਿਸ ਤਰ੍ਹਾਂ ਕੱਲ੍ਹ ਛਾਪੇਮਾਰੀ ਕਰਕੇ ਇੰਨੀ ਲਾਹਣ ਜਿਹੜੀ ਆ ਫੜੀ ਗਈ ਆ ਤੇ ਬਾਅਦ ਦੇ ਵਿੱਚ ਇੱਥੇ ਮਜੀਠੀਆ ਜਾਂ ਤਰਨਤਾਰਨ ਵਾਲਾ ਕਾਂਡ ਜਿਹੜਾ ਵਾ ਉਹ ਦੇਖਣ ਨੂੰ ਮਿਲੇ। ਤੇ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਛਾਪੇਮਾਰੀਆਂ ਜਿਹੜੀਆਂ ਇਦਾਂ ਦੀਆਂ ਲਗਾਤਾਰ ਐਕਸਾਈਜ਼ ਟੀਮ ਦੇ ਨਾਲ ਰਲ ਕੇ ਜਿਹੜੀਆਂ ਚੱਲਦੀਆਂ ਰਹਿਣਗੀਆਂ, ਕਿਉਂਕਿ ਇਹਨਾਂ ਦਾ ਕਹਿਣਾ ਕਿ ਸਾਨੂੰ ਅਸੀਂ ਸਰਕਾਰ ਨੂੰ ਰੈਵਨਿਊ ਦਿੰਦੇ ਆ ਤੇ ਰੈਵਨਿਊ ਦੇਣ ਦੇ ਬਾਵਜੂਦ ਵੀ ਜੇ ਸਾਨੂੰ ਇੰਨਾ ਘਾਟਾ ਜਿਹੜਾ ਵਾ ਉਹ ਪੈ ਰਿਹਾ ਤੇ ਅਸੀਂ ਅ, ਕੰਮ ਕਿਸ ਤਰ੍ਹਾਂ ਕਰੇਗਾ ਕਰਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅ, ਕਿੰਨੀ ਕੁ ਸਖਤਾਈ ਜਿਹੜੀ ਆ ਐਕਸਾਈਜ਼ ਡਿਪਾਰਟਮੈਂਟ ਵੱਲੋਂ ਹੁੰਦੀ ਆ ਤੇ ਇਹ ਹੋਰ ਕਿੱਥੇ ਕਿੱਥੇ ਛਾਪੇਮਾਰੀ ਆ ਜਿਹੜੀ ਆ ਉਹ ਦੇਖਣ ਨੂੰ ਮਿਲ ਸਕਦੀ ਆ, ਜਿਹਦੇ ਵਿੱਚ ਅ, ਸ਼ਰਾਬ ਦੇ ਕਾਰੋਬਾਰ ਜਿਹੜੇ ਆ, ਨਕਲੀ ਸ਼ਰਾਬ ਜਿਹੜੀ ਬਣਾ ਰਹੇ ਆ, ਲਾਹਣ ਬਣਾ ਰਹੇ ਆ, ਉਹਨਾਂ ਤੇ ਸ਼ਿਕੰਜਾ ਜਿਹੜਾ ਵਾ ਹੋਰ ਕਿੰਨਾ ਕੁ ਜਿਹੜਾ ਵਾ ਉਹ ਕੱਸਿਆ ਜਾਂਦਾ ਹੈ। ਕਪੂਰਥਲਾ ਤੋਂ ਕੈਮਰਾਮੈਨ ਰਜਿੰਦਰ ਰਾਜੂ ਦੇ ਨਾਲ ਗਗਨ ਬਹਿਲ ਦੀ ਰਿਪੋਰਟ, Dainik Savera ਟੀਵੀ, ਕਪੂਰਥਲਾ।